ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨੀਤੀ ਟੰਡਨ। ਦੱਸ ਦਈਏ ਕਿ Dinanagar ਦੇ ਨਾਲ ਲੱਗਦੇ ਪਿੰਡਾਂ ਵਿੱਚ ਗੱਲ ਕੀਤੀ ਜਾਵੇ ਤਾਂ ਪਹਾੜਾਂ ਦੇ ਵਿੱਚ ਹੋ ਰਹੀ ਬਰਸਾਤ ਦੇ ਚਲਦੇ ਪਿੰਡਾਂ ਵਿੱਚ ਵੀ ਕਾਫੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਦੱਸ ਦਈਏ ਕਿ Dinanagar ਨਾਲ ਦੇ ਪਿੰਡ ਖੜੇ ਆ, ਜਿੱਥੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪਹਾੜਾਂ ਦੇ ਵਿੱਚ ਬਰਸਾਤ ਹੋ ਰਹੀ ਹੈ। ਬਰਸਾਤਾਂ ਦੇ ਹੁੰਦੇ ਕਿਤੇ ਨਦੀਆਂ ਨਾਲੇ ਉਫਾਨ ਤੇ ਹੈਗੇ ਆ। ਉੱਥੇ ਹੀ ਗੱਲ ਕੀਤੀ ਹੈ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਪਾਣੀ ਵੱਧ ਚੁੱਕਿਆ, ਕਿਹਦੇ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਇਸ ਸੰਬੰਧੀ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਲੋਕਾਂ ਨੇ ਦੱਸਿਆ ਕਿ ਸਾਡੇ ਲਾਗੇ ਖੇਤ ਪੈਂਦੇ ਆ, ਜਿਹਦੇ ਕਰਕੇ ਪਾਣੀ ਹੈ ਜਿਹੜਾ ਖੇਤਾਂ ਦੇ ਵਿੱਚ ਵੜ ਗਿਆ ਔਰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ ਇੱਕ। ਤੇ ਉੱਥੇ ਲੋਕਾਂ ਨੇ ਇਹ ਵੀ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜਾ ਰਾਹ ਹੈ ਇਹ ਵੀ ਬੰਦ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਪੂਰਾ ਮਾਮਲਾ। ਦੇਖ ਰਹੇ ਹੋ Dainik Savera ਟੀਵੀ। ਬਾਪੂ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਭਜਨ ਸਿੰਘ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਇਕੱਠਾ ਹੋਇਆ?
ਪਾਣੀ ਇਹ 5-6 ਦਿਨ ਤੋਂ ਬਾਰਿਸ਼ ਉੱਪਰ ਪੈਂਦੀ ਆ, ਪਾਣੀ ਇਕੱਠਾ ਹੋ ਜਾਂਦਾ, ਇੱਥੇ ਲੰਘਿਆ ਨਹੀਂ ਜਾਂਦਾ। ਇੱਧਰ ਪੈਲੀਆਂ ਨੂੰ ਵੀ ਜਾਣਾ ਹੁੰਦਾ, ਸਾਰੇ ਆਪਣੇ ਜਿਹੜੇ ਰਾਹ ਮੋਟਰਸਾਈਕਲ ਕੋਈ ਨੀ ਲੰਘਦਾ, ਟਰੈਕਟਰ ਤੇ ਲੋਕ ਜਾਂਦੇ ਨੇ ਜਾਂ ਪੈਦਲ ਲੋਕ ਲੰਘ ਸਕਦੇ ਨੇ। ਪਾਣੀ ਬਹੁਤ ਜ਼ਿਆਦਾ ਹੈ।
ਇਹਦਾ ਜਾਂ ਤੇ ਪੁਲ ਉੱਚਾ ਹੋ ਜੇ ਜਾਂ ਸੜਕ ਇਹਦਾ ਕੋਈ ਨਿਕਾਸ ਕਿਸੇ ਪਾਸੇ ਨੂੰ ਕੀਤਾ ਜਾਵੇ।
ਕਿੰਨਾ ਨੁਕਸਾਨ ਵੀ ਹੋਇਆ ਕੋਈ?
ਨੁਕਸਾਨ ਇਹੋ ਹੀ ਆ, ਹੁਣ ਝੋਨੇ ਕਮਾਦ ਜਿਹੜੇ ਨੇ ਡਿੱਗ ਜਾਣੇ ਨੇ ਤੇ ਜਿਨ੍ਹਾਂ ਦੇ ਪਾਣੀ ਖਲੋਤਾ ਇਹ ਤੇ ਡਿੱਗਣੇ ਡਿੱਗਣੇ ਆ। ਤੇ ਬਾਕੀ ਇਹ ਦੇਖ ਲਓ ਤੁਸੀਂ ਆਪੋ ਆਏ ਜੋ ਸਾਰੇ। ਹਾਂਜੀ।
ਕਿੰਨੀ ਦੇਰ ਦੀ ਸਮੱਸਿਆ ਹੈ?
ਇਹ ਹੋ ਗਿਆ ਕੋਈ 15 ਦਿਨ ਤੋਂ ਪਾਣੀ ਆਉਣ ਦਾ, ਜਦੋਂ ਤੋਂ ਬਾਰਿਸ਼ ਸ਼ੁਰੂ ਹੋਇਆ ਉਦੋਂ ਤੋਂ।
ਤੇ ਫਿਰ ਲੋਕਾਂ ਦਾ ਕਿੱਦਾਂ ਆਉਣਾ ਜਾਣਾ?
ਲੋਕੀ ਇੱਧਰ ਨੂੰ ਬਾੜਮਾ ਨੂੰ ਹੋ ਗਏ, ਇੱਧਰ ਨੂੰ ਜੈਨਪੁਰੋਂ ਬਾੜਮੀ, ਬਾੜਮਾ ਤੋਂ ਫਿਰ ਭਗਵਾਲ ਨੂੰ ਇੱਦਾਂ ਜਾਂਦੇ ਆ। ਹਾਂਜੀ ਹਾਂਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਅੱਗੇ?
ਅਸੀਂ ਇਹੋ ਆਖਦੇ ਹਾਂ ਵੀ ਇਹਨੂੰ ਜਰਾ ਜਾਂ ਉੱਚਾ ਹੋ ਜੇ ਪੁਲ ਥੋੜਾ ਜਿਹਾ ਤੇ ਲੋਕੀ ਜਰਾ ਸਾਫ ਸੁਥਰੇ ਲੰਘ ਜਾਣ।
ਅਮਨਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਪਹਾੜਾਂ ਵਿੱਚ ਬਰਸਾਤ ਹੋ ਰਹੀ ਹੈ?
ਇਹ ਸਰ ਬੜੀ ਮੁਸ਼ਕਲ ਆ, ਹਰ ਸਾਲ ਆਏ ਮਤਲਬ ਕਿ ਬਰਸਾਤਾਂ ਦੇ ਵਿੱਚ ਸਾਨੂੰ ਇਹਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਦੀ ਵਜ੍ਹਾ ਕਾਰਨ ਫਸਲਾਂ ਵੀ ਬਰਬਾਦ ਹੁੰਦੀਆਂ, ਇਹਦਾ ਨਾ ਕੋਈ ਹੱਲ ਹੁੰਦਾ ਨਾ ਕੁਛ। ਤੇ ਸਰਕਾਰ ਨੂੰ ਇਹਦਾ ਹੱਲ ਕਰਨਾ ਚਾਹੀਦਾ ਜੀ। ਸਰਕਾਰ ਦੇ ਅੱਗੇ ਇਹੋ ਬੇਨਤੀ ਹੈ ਕਿ ਇਹਦਾ ਹੱਲ ਕਰੋ, ਪੁਲੀ ਥੋੜ੍ਹੀ ਉੱਚੀ ਕਰੋ, ਇਹਦਾ ਨਿਕਾਸ ਹੋ ਸਕੇ ਤੇ ਲੋਕਾਂ ਦਾ ਵਿਕਾਸ ਹੋ ਸਕੇ।
ਕਿੰਨਾ ਕੁ ਨੁਕਸਾਨ ਹੁੰਦਾ ਲੋਕਾਂ ਦਾ?
ਇਹਦਾ ਘੱਟੋ ਘੱਟ ਵੀ ਤਕਰੀਬਨ ਜਿੱਦਾਂ ਮੰਨ ਕੇ ਚੱਲੋ ਵੀ ਹੁਣ ਗੰਨੇ ਦੀ ਫਸਲ ਹੈ, ਇਹਦਾ ਵੀ ਨੁਕਸਾਨ ਹੈ, ਝੋਨੇ ਦਾ ਵੀ ਨੁਕਸਾਨ ਹੋਣ ਡਿਆ। ਤੇ ਜਿੱਦਾਂ ਮੰਨ ਲਓ ਕਿ ਲੋਕਾਂ ਦਾ 30-30 ਕੁਆਂਟਲ ਝੋਨਾ ਨਿਕਲ, ਇਹਦੇ ਨਾਲ ਝਾੜ ਘੱਟ ਜਾਂਦਾ, 20 ਕੁਆਂਟਲ ਦੇ 10 ਕੁਆਂਟਲ ਦੇ ਲਾਗੇ ਛਾਗੇ ਨਿਕਲਦਾ ਜੀ ਇਹਦੇ ਨਾਲ।
ਤੇ ਲੋਕਾਂ ਦਾ ਆਉਣਾ ਜਾਣਾ ਕਿਵੇਂ ਹੈ?
ਆਉਣਾ ਜਾਣਾ ਸਰ ਇੱਥੋਂ ਬੰਦ ਹੋ ਜਾਂਦਾ ਆ, ਫਿਰ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ ਕਿੰਨਾ ਫੇਰ ਪਾ ਕੇ।
ਕਿੰਨਾ ਕੁ ਸਫ਼ਰ ਪੈ ਜਾਂਦਾ?
ਇੱਥੋਂ ਸਫ਼ਰ ਜ਼ਿਆਦਾ ਨਹੀਂ ਤੇ ਕੋਈ 5 ਕਿਲੋਮੀਟਰ ਲਾਗੇ ਨੂੰ ਪੈ ਜਾਂਦਾ ਘੁੰਮ ਕੇ।
ਕਿੰਨੇ ਕੁ ਮੁਸ਼ਕਲ ਹੁੰਦੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਇੱਧਰੋਂ ਲੰਘਣ ਦੀ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅੱਗੇ ਇਹੋ ਅਪੀਲ ਆ ਵੀ ਇਹਦਾ ਹੱਲ ਕੀਤਾ ਜਾਵੇ ਕੋਈ।